ਜਿੰਨਾ ਵੀ ਆਪਾਂ ਇਤਿਹਾਸ ਪੜ੍ਹਦੇ ਹਾਂ, ਗੁਰਬਾਣੀ ਸੁਣਦੇ ਹਾਂ, ਇਹਦਾ ਮੰਤਵ ਕੇਵਲ ਇੱਕ ਹੈ ਕਿ ਮਨੁੱਖ ਜਿਹੜਾ ਨਾਮ ਜਪਣਾ ਸ਼ੁਰੂ ਕਰ ਦੇਵੇ, ਮਨੁੱਖ ਨਾਮ ਜਪਣ ਵੱਲੇ ਮੁੜੇ। ਉਹ ਕੋਈ ਮਾਇਨੇ ਨਹੀਂ ਰਖਾਉਂਦਾ ਕਿ ਉਹ ਰਾਮ ਰਾਮ ਕਹਿੰਦਾ ਹੈ, ਉਹ ਅੱਲਾ ਅੱਲਾ ਕਹਿੰਦਾ ਹੈ, ਉਹ ਵਾਹਿਗੁਰੂ ਵਾਹਿਗੁਰੂ ਕਹਿੰਦਾ ਹੈ, ਉਹ ਜੋ ਮਰਜ਼ੀ ਕਹਿੰਦਾ ਹੋਵੇ ਪਰ ਕਹਿੰਦਾ ਹੋਵੇ। ਸਿਮਰਨਾ ਬਣਿਆ ਹੀ ਇਸੇ ਕਰਕੇ ਸੀ, ਮਾਲਾ ਬਣੀ ਇਸੇ ਕਰਕੇ ਹੈ ਕਿ ਉਹਨੂੰ ਹੱਥ ਲਾਓ ਤੇ ਤੁਹਾਨੂੰ ਪ੍ਰਮਾਤਮਾ ਯਾਦ ਆ ਜਾਂਦਾ ਹੈ। ਨੈਚੁਰਲ ਗੱਲ ਹੈ ਸਿਮਰਨੇ ਦੀ। ਤੁਸੀਂ ਕਦੇ ਮਾਲਾ ਫੜੋ, ਕੁਦਰਤੀ ਗੱਲ ਤੁਹਾਡੇ ਮੂੰਹ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਜੋ ਵੀ ਕੋਈ ਜਪਦਾ ਹੈ, ਉਹ ਕੁਦਰਤੀ ਗੱਲ ਵੀ ਉਹਦੇ ਮੂੰਹ ਦੇ ਵਿੱਚੋਂ ਨਿਕਲਣਾ ਨਿਕਲਣਾ। ਕਈ ਵਾਰੀ ਇਸ ਚੀਜ਼ ਦਾ ਤਰਕ ਵੀ ਦਿੱਤਾ ਜਾਂਦਾ ਹੈ ਕਿ ਲਓ ਜੀ, ਗੁਰਬਾਣੀ ਤਾਂ ਮਾਲਾ ਦੀ ਨਿਖੇਧੀ ਕਰਦੀ ਹੈ ਕਿ ਕਬੀਰ ਜੀ ਕਹਿੰਦੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦਿ ਜੁਗਾਦੀ ਸਗਲ ਭਗਤ ਤਾਕੋ ਸੁਖ ਬਿਸਰਾਮ। ਵੀ ਜਿਹੜੀ ਸਿਮਰਨਾ ਤਾਂ ਕਹਿੰਦੇ ਮਾਲਾ ਜਿਹੜੀ ਹੈ ਉਹ ਤਾਂ ਆਪਣੀ ਜ਼ਬਾਨ ਬਣਨੀ ਚਾਹੀਦੀ ਹੈ। ਪਰ ਗੁਰੂ ਪਿਆਰਿਓ, ਕਬੀਰ ਜੀ ਦੀ ਜ਼ਬਾਨ ਜਿਹੜੀ ਹੈ ਪੈਂਦੀ ਸੱਟੇ ਰਾਮ ਰਾਮ ਨਹੀਂ ਜਪਣ ਲੱਗ ਗਈ ਸੀ। ਪਹਿਲਾਂ ਉਹਨਾਂ ਨੇ ਅਭਿਆਸ ਕੀਤਾ ਹੈ। ਫਰਜ਼ ਕਰੋ ਅਸੀਂ ਕਿਤੇ ਜਗ੍ਹਾ ਤੇ ਜਾਣਾ ਸੀ, ਇੱਥੋਂ ਮੋਗੇ ਤੱਕ ਜਾਣਾ ਹੈ, ਅਸੀਂ ਬਾਈਕ ਦੇ ਉੱਤੇ, ਕਾਰ ਦੇ ਉੱਤੇ ਚਲੇ ਗਏ ਮੋਗੇ। ਸਾਡੀ ਮੇਨ ਮੰਜ਼ਿਲ ਮੋਗਾ ਹੈ, ਕਾਰ ਸਾਡੀ ਮੰਜ਼ਿਲ ਨਹੀਂ ਹੈ। ਕਾਰ ਇੱਕ ਜਾਣ ਦਾ ਜਰੀਆ ਹੈ, ਉੱਥੇ ਤੱਕ ਪਹੁੰਚਣ ਦਾ ਇੱਕ ਸੁਵਿਧਾ ਹੈ। ਸੋ ਇਸ ਕਰਕੇ ਮਾਲਾ ਜਿਹੜੀ ਜਪਦੇ ਹਾਂ ਆਪਾਂ, ਸਿਮਰਨ ਕਰਦੇ ਹਾਂ, ਮਾਲਾ ਦੇ ਉੱਤੇ ਕਰਦੇ ਹਾਂ, ਬਹੁਤ ਵਧੀਆ ਚੰਗਾ ਤਰੀਕਾ ਹੈ, ਇਹ ਇੱਕ ਰਾਸਤਾ ਹੈ। ਹੋਰ ਮਾਲਾ ਨੂੰ ਕੋਈ ਪਰਮਾਤਮਾ ਨਹੀਂ ਸਮਝ ਬੈਠਦਾ ਵੀ ਇਹ ਮਾਲਾ ਹੀ ਰੱਬ ਹੈ। ਕਿਸੇ ਬੱਚੇ ਨੂੰ ਆਪਾਂ ਪੈਨਸਲ ਫੜ ਕੇ ਉਹਨੂੰ ਪਹਿਲਾਂ ਪੂਰਨੇ ਪਾ ਕੇ ਦਿੰਨੇ ਆ, ਜਦੋਂ ਪੂਰਨਿਆਂ ਦੇ ਉੱਤੇ ਲਿਖਣਾ ਸਿੱਖ ਜਾਂਦਾ ਹੈ, ਫਿਰ ਅੱਗੇ ਜਾ ਕੇ ਉਹਨੂੰ ਪੂਰਨੇ ਪਾ ਕੇ ਦੇਣ ਦੀ ਲੋੜ ਨਹੀਂ ਪੈਂਦੀ, ਸੁਤੇ ਸਿੱਧੀ ਲਿਖੀ ਜਾਂਦਾ ਹੈ ਜੋ ਲਿਖਣਾ ਹੁੰਦਾ। ਜਿਵੇਂ ਫਿਰ ਫਰੀਦ ਜੀ ਦੀ ਮਾਤਾ ਜੀ ਨੇ ਜਦੋਂ ਫਰੀਦ ਜੀ ਨੂੰ ਲਾਇਆ ਸੀ ਨਾ ਸਿਮਰਨ ਕਰਨ ਦੇ ਲਈ, ਉਹਨੂੰ ਲਾਲਚ ਦਿੱਤਾ ਸੀ ਸ਼ੱਕਰ ਦਾ। ਫਰੀਦ ਜੀ ਨੂੰ ਕਹਿੰਦੇ ਸੀ ਜੇ ਤੂੰ ਨਾਮ ਜਪੇਗਾ ਨਾ ਤੇ ਪ੍ਰਮਾਤਮਾ ਕੁਝ ਮਿੱਠੀ ਚੀਜ਼ ਖਾਣ ਨੂੰ ਦਿੰਦਾ ਹੈ। ਫਰੀਦ ਜੀ ਕਹਿੰਦੇ ਠੀਕ ਹੈ ਮਾਂ। ਫਿਰ ਉਹ ਰੋਜ਼ ਜਪਿਆ ਕਰੇ, ਜਦੋਂ ਅੱਖਾਂ ਬੰਦ ਕਰਕੇ ਬੈਠਾ ਕਰੇ ਤੇ ਉਹਦੀ ਮਾਤਾ ਇੱਕ ਸ਼ੱਕਰ ਦੀ ਪੁੜੀ ਬਣਾ ਕੇ ਉਸ ਚਾਦਰ ਦੇ ਥੱਲੇ ਰੱਖ ਦਿਆ ਕਰੇ ਜਿਹਦੇ ਤੇ ਬੈਠ ਕੇ ਫਰੀਦ ਜੀ ਬੰਦਗੀ ਕਰਿਆ ਕਰਦੇ ਸੀ। ਜਿੰਨਾ ਟਾਈਮ ਮਨ ਇਕਾਗਰ ਹੁੰਦਾ ਸੀ ਫਿਰ ਉੱਠ ਕੇ ਉਹ ਸ਼ੱਕਰ ਛਕ ਲੈਂਦੇ ਸੀ, ਕਹਿੰਦੇ ਸੀ ਮੈਨੂੰ ਪਰਮਾਤਮਾ ਨੇ ਸ਼ੱਕਰ ਦਿੱਤੀ ਆ। ਸੋ ਇੱਕ ਦਿਨ ਅਜਿਹਾ ਆਇਆ, ਫਰੀਦ ਜੀ ਬੈਠੇ, ਮਾਤਾ ਜੀ ਨੇ ਸ਼ੱਕਰ ਰੱਖੀ ਨਾ, ਪਰ ਜਦੋਂ ਫਰੀਦ ਜੀ ਉੱਠੇ ਤੇ ਮਾਤਾ ਜੀ ਕਹਿਣ ਲੱਗੇ ਪੁੱਤਰ ਅੱਜ ਮੈਂ ਸ਼ੱਕਰ ਰੱਖਣਾ ਭੁੱਲ ਗਈ ਹਾਂ। ਤੇ ਫਿਰ ਉਸ ਵਕਤ ਫਰੀਦ ਜੀ ਨੇ ਸ਼ਲੋਕ ਉਚਾਰਨ ਕੀਤਾ, ਕਹਿਣ ਲੱਗੇ ਮਾਤਾ ਜੀ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਕਹਿਣ ਲੱਗੇ ਮਾਤਾ ਜੀ ਭਾਵੇਂ ਤੁਸੀਂ ਮੈਨੂੰ ਮਿੱਠਾ ਛਕਾਉਂਦੇ ਰਹੇ ਆ, ਪਰ ਮਾਤਾ ਜੀ ਜਿਹੜਾ ਅੱਜ ਮਿੱਠਾ ਛਕ ਲਿਆ ਨਾ ਉਹਦੇ ਤੋਲੇ ਹੁਣ ਕੋਈ ਮਿੱਠਾ ਨਹੀਂ ਪਹੁੰਚ ਸਕਦਾ।
ਤੇ ਪਰ ਅਸੀਂ ਕਹਿੰਦੇ ਹਾਂ ਸਿੱਧਾ ਉਹੀ ਮਿੱਠਾ ਸਾਨੂੰ ਮਿਲ ਜਾਵੇ, ਪਰਮਾਤਮਾ ਵਾਲਾ ਮਿੱਠਾ ਹੀ ਮਿਲ ਜਾਵੇ ਸਾਨੂੰ। ਇਸ ਤਰ੍ਹਾਂ ਨਹੀਂ। ਮਹਾਰਾਜ ਕਹਿੰਦੇ ਆਖਣ ਔਖਾ ਸਾਚਾ ਨਾਉ। ਸੱਚੇ ਨਾਮ ਨੂੰ ਕਹਿਣਾ ਬੜਾ ਹੀ ਔਖਾ ਹੈ, ਤੇ ਪਰ ਜੇ ਕੋਈ ਜਰੀਆ ਮਿਲਦਾ ਹੈ ਤੇ ਉਹਨੂੰ ਜ਼ਰੂਰ ਅਪਣਾਈਏ। ਸੋ ਇਸ ਕਰਕੇ ਜਿਹੜਾ ਸਾਡਾ ਮੇਨ ਮੋਟਿਵ ਇੱਥੇ ਬੈਠਣ ਦਾ ਹੈ, ਹਰ ਰੋਜ਼ ਆਉਣ ਦਾ ਹੈ, ਸੁਣਨ ਦਾ ਹੈ, ਆਪਾਂ ਉਹ ਵੀ ਕਾਰਜ ਜਿਹੜਾ ਆਰੰਭ ਕਰੀਏ। ਸੋ ਛੋਟੇ ਸਿਮਰਨੇ ਸਾਰੀ ਸੰਗਤ ਨੂੰ ਲਿਆ ਕੇ ਦੇ ਦਿੱਤੇ ਜਾਣਗੇ। ਸੋ ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ ਵੀ ਉਹਨੂੰ ਆਪਣੀ ਉਂਗਲ ਦੇ ਵਿੱਚ ਪਾ ਕੇ ਗੁਰੂ ਘਰ ਦੇ ਵਿੱਚ ਆਓ, ਜਾਣ ਲੱਗੇ ਜਪਦੇ ਜਾਓ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ। ਘਰ ਦੇ ਵਿੱਚ ਜਦੋਂ ਸਮਾਂ ਮਿਲਦਾ, ਜਿਹੜੇ ਭਾਈ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਜਦੋਂ ਕੰਮ ਕਰਨਾ ਉਹਨੂੰ ਲਾ ਕੇ ਆਪਣੀ ਜੇਬ ਦੇ ਵਿੱਚ ਪਾ ਲਓ, ਖੀਸੇ 'ਚ ਪਾ ਲਓ, ਜਦੋਂ ਫ੍ਰੀ ਹੁੰਦੇ ਉਦੋਂ ਜ਼ਰੂਰ ਉਹਨੂੰ ਉਂਗਲ ਦੇ ਵਿੱਚ ਰੱਖੋ। ਇਹਦੇ ਨਾਲ ਬੜਾ ਜ਼ਿਆਦਾ ਫਰਕ ਪੈ ਜਾਣਾ। ਇੱਕ ਤੁਹਾਡਾ ਬੇਫਾਲਤੂ ਦੀਆਂ ਗੱਲਾਂ ਤੋਂ ਤੁਹਾਡਾ ਟਾਈਮ ਬਚ ਜਾਏਗਾ। ਇੱਕ ਘਰ ਦੇ ਵਿੱਚ ਜਿੱਥੇ ਕਦੇ ਬੈਠੇ ਬੈਠੇ ਸਾਡਾ ਦਿਮਾਗ ਕਿਤੇ ਨਾ ਕਿਤੇ ਚਲਾ ਜਾਂਦਾ, ਕੋਈ ਸੋਚਾਂ ਸੋਚਦੇ ਰਹਿੰਦੇ ਆ, ਉਹਨਾਂ ਸੋਚਾਂ ਤੋਂ ਅਸੀਂ ਬਚੇ ਰਹਾਂਗੇ। ਕਿਉਂਕਿ ਜਦ ਤੱਕ ਸਿਮਰਨਾ ਹੱਥ ਦੇ ਵਿੱਚ ਰਹੂਗਾ, ਸੁਤੇ ਸਿੱਧ ਤੁਸੀਂ ਗੱਲ ਪਰਖ ਕੇ ਦੇਖਿਓ, ਉਦੋਂ ਤੱਕ ਤੁਹਾਡੇ ਮਨ ਵਿੱਚ ਕੋਈ ਵਿਚਾਰ ਆਉਣਾ ਹੀ ਨਹੀਂ, ਉਹ ਆਪਣੇ ਆਪ ਹੀ ਚੱਲੀ ਜਾਣਾ ਉਸ ਸਿਮਰਨੇ ਨੇ। ਜਿੱਥੇ ਵੀ ਕੋਈ ਕੰਮ ਕਾਜ ਕਰਦੇ ਕਰੇ ਦਸ ਮਿੰਟ ਬੈਠਣ ਦਾ ਸਮਾਂ ਮਿਲਦਾ ਹੈ, ਖਾਸ ਤੌਰ ਤੇ ਤਾਂ ਜਦ ਗੁਰੂ ਘਰੇ ਆਉਂਦੇ ਆਪਾਂ ਉਦੋਂ ਨਾਲ ਜ਼ਰੂਰ ਲੈ ਕੇ ਆਓ। ਆਉਂਦੇ ਵੀ ਜਪੀ ਚੱਲੋ, ਜਾਂਦੇ ਵੀ ਜਪੀ ਚੱਲੋ, ਇੱਥੇ ਬੈਠ ਕੇ ਵੀ ਜਪੀ ਚੱਲੋ। ਜਦ ਕਦੇ ਹਫ਼ਤਾ ਕੁ ਨਿਕਲ ਗਿਆ ਤੁਹਾਡਾ ਆਪਣੇ ਆਪ ਹੀ ਅਭਿਆਸ ਬਣ ਜਾਣਾ। ਫਿਰ ਮਹਾਰਾਜ ਕਹਿੰਦੇ ਸਭ ਜਨਮ ਤਿਨਾ ਕਾ ਸਫਲ ਹੈ ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁੱਖਾ। ਹਫ਼ਤੇ ਬਾਅਦ ਵੇਖਿਓ ਤੁਹਾਡਾ ਆਪਣੇ ਆਪ ਹੀ ਮਨ ਕਰਨਾ ਵੀ ਮੇਰਾ ਸਿਮਰਨਾ ਕਿੱਥੇ ਹੈ, ਮੈਂ ਜਪਾਂ। ਫਿਰ ਜਿਵੇਂ ਅਮਲੀ ਨੂੰ ਤੋੜ ਲੱਗ ਜਾਂਦੀ ਨਾ, ਫਿਰ ਉਵੇਂ ਸਿਮਰਨ ਬੰਦਗੀ ਕਰਨ ਵਾਲਿਆਂ ਨੂੰ ਤੋੜ ਲੱਗਦੀ ਹੈ ਵੀ ਅਸੀਂ ਬੰਦਗੀ ਕਰੀਏ, ਸਿਮਰਨ ਕਰੀਏ ਪ੍ਰਮਾਤਮਾ ਦਾ। ਸੋ ਇਸ ਕਰਕੇ ਭਾਈ ਸਾਰੀ ਸੰਗਤ ਨੂੰ ਬੇਨਤੀ ਹੈ, ਜਿਹੜਾ ਆਪਣਾ ਮੇਨ ਕੰਮ ਹੈ, ਮੇਨ ਮਕਸਦ ਜਿਹੜਾ ਹੈ, ਉਹ ਵੀ ਆਪਾਂ ਸ਼ੁਰੂ ਕਰੀਏ। ਸੋ ਇਹ ਜਿੰਨੀ ਗੁਰਬਾਣੀ ਦੀ ਕਥਾ ਹੈ, ਇਤਿਹਾਸ ਦੀ ਕਥਾ ਹੈ, ਇਹ ਸਾਰੀ ਜੋ ਸਾਨੂੰ ਮੋਰਲ ਦਿੰਦੀ ਹੈ, ਉਹ ਮੋਰਲ ਨੂੰ ਵੀ ਆਪਾਂ ਮੰਨੀਏ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਰੀ ਸਾਧ ਸੰਗਤ ਨੂੰ ਆਪਣੇ ਨਾਮ ਬਾਣੀ ਦਾ ਅਭਿਆਸ, ਸੋਝੀ ਸਮੱਤ, ਚੜ੍ਹਦੀ ਕਲਾ ਵਾਲੇ ਜੀਵਨ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।